ਹਾਂਜੀ, ਸਾਨੂੰ ਰਾਹ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਰੋਕਣ ਦੀ, ਪਰ ਅਸੀਂ ਰੁਕੇ ਨਹੀਂ। ਬੜ ਬੜ ਟੂਲ ਤੇ ਸਾਡੇ ਬੰਦੇ ਵੀ ਕੁਛ ਪੁਲਿਸ ਨੇ ਫੜ ਲਏ ਤੇ ਹੁਣ ਉਹਨਾਂ ਨੂੰ ਛੁਡਾਉਣ ਦੇ ਲਈ ਪੂਰੀ ਕੋਸ਼ਿਸ਼ ਕੀਤੀ।
ਨੌਜਵਾਨਾਂ ਨੂੰ ਫਿਰ ਹੁੰਦੀ ਹੈ ਜੀ ਜੋਸ਼, ਨਵਾਂ ਖੂਨ ਹੈ। ਜਦੋਂ ਅਸੀਂ ਨੌਜਵਾਨਾਂ ਵਰਗੇ, ਸਾਡੀ 20-22 ਸਾਲ ਦੀ ਉਮਰ ਹੁੰਦੀ ਸੀ, ਸਾਡੇ 'ਚ ਵੀ ਇਹੀ ਜੋਸ਼ ਸੀ।
ਇਹੀ ਮੂਹਰੇ ਆਇਆ ਸਾਨੂੰ ਪੀਟਰ ਲੈ ਕੇ ਜੀ, ਤੇ ਪੁਲਿਸ ਨੇ ਸਾਡੇ ਉੱਤੇ ਹਮਲਾ ਵੀ ਕੀਤਾ ਜੀ ਇੱਕ ਦੋ ਮੁੰਡਿਆਂ ਦੇ ਉੱਤੇ, ਪਰ ਅਸੀਂ ਜੋ ਹਾਰ ਨਹੀਂ ਮੰਨੀ, ਅਸੀਂ ਇੱਥੇ ਤੱਕ ਪਹੁੰਚ ਗਏ।
ਠੀਕ ਹੈ। ਹੁਣ ਤੁਹਾਨੂੰ ਕੀ ਲੱਗਦਾ, ਸੰਗਰੂਰ ਦੇ ਵਿੱਚ ਤੁਸੀਂ ਸੰਗਰੂਰ ਜ਼ਿਲ੍ਹੇ 'ਚ ਪਹੁੰਚ ਚੁੱਕੇ ਹੋ, ਮਾਨ ਦੀ ਕੋਠੀ ਦੇ ਅੱਗੇ, ਹੈ ਨਾ?
ਹਾਂਜੀ।
ਤਾਂ ਕੀ ਲੱਗਦਾ ਤੁਹਾਨੂੰ, ਜਿਹੜਾ ਇੱਥੋਂ ਦਾ ਲੋਕਾਂ ਦਾ ਇਕੱਠ ਹੈ, ਕਿੱਡੀ ਕਾਫਲਾ ਹੋਊਗਾ ਇੱਥੇ?
ਕਾਫਲਾ।
ਸਾਰੇ ਪਰਚੇ ਰੱਦ ਕਰਾ ਕੇ ਭਾਨੇ ਸਿੱਧੂ ਨੂੰ ਬਿਨਾਂ ਜ਼ਮਾਨਤ ਕਰਾਏ ਤੋਂ ਜੇਲ੍ਹ ਚੋਂ ਬਾਹਰ ਕਢਾਵਾਂਗੇ। ਸਾਰੇ ਪਰਚੇ ਜਿੰਨਾ ਚਿਰ ਪੁਲਿਸ ਪ੍ਰਸ਼ਾਸਨ ਰੱਦ ਨਹੀਂ ਕਰਦਾ, ਓਨਾ ਚਿਰ ਅਸੀਂ ਇੱਥੋਂ ਜਾਣ ਦੇ ਮੂਡ ਦੇ ਵਿੱਚ ਨਹੀਂ ਆ।
ਕੀਤੀ ਆ, ਸਾਨੂੰ ਲੰਘਣ ਨਹੀਂ ਸੀ ਦਿੰਦੇ, ਬੈਰੀਕੇਡ ਲਾ ਲੈਂਦੇ ਸੀ ਮੂਹਰੇ। ਫੇਰ ਅਸੀਂ 50 ਪੀਟਰ ਨੇ ਸਾਨੂੰ ਬਹੁਤ ਬਚਾਇਆ ਆ।
ਤੜਕੇ ਨੂੰ 9 ਵਜੇ ਤੁਰਿਆ ਵੀ ਆਪਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਬਹਿਸਣਾ ਨਹੀਂ। ਜਿੰਦਾਬਾਦ।
ਫਲਾਈ ਦਾ ਅਣਗਿਣਤ ਬੰਦਾ ਹੀ ਆਇਆ ਜੀ, ਹਰ ਨੌਜਵਾਨ, ਹਰ ਬਜ਼ੁਰਗ ਸਾਡੇ ਨਾਲ ਤੁਰਿਆ ਬਾਂਹ ਨਾਲ ਬਾਂਹ ਜੋੜ ਕੇ। ਤੇ ਹੁਣ ਸਾਨੂੰ ਇੱਥੇ ਲੱਖੇ ਸਿਧਾਣੇ ਵੀਰ ਨੇ ਦੱਸਤਾ ਵੀ ਇੱਥੇ ਬਹਿ ਜਾਓ ਤੁਸੀਂ, ਵੀ ਇਹ ਸਾਡੇ ਮੇਨ ਆਗੂ ਬੰਦੇ ਗੱਲਬਾਤ ਕਰ ਰਹੇ ਨੇ। ਹੁਣ ਅਸੀਂ ਇੱਥੇ ਹੀ ਬੈਠੇ ਹਾਂ ਜੀ।
ਦੋਸਤੋ, ਅਸੀਂ ਹੁਣ ਪਾ ਚੁੱਕੇ ਹਾਂ ਸੰਗਰੂਰ ਸ਼ਹਿਰ ਦੇ ਵਿੱਚ, ਜਿੱਥੇ ਕਿ ਜਥੇਬੰਦੀਆਂ ਵੱਲੋਂ ਅੱਜ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਜਿਹੜੀ ਕੋਠੀ ਦਾ ਘਿਰਾਓ ਕਰਨ ਦੇ ਲਈ ਜਿਹੜੇ ਵੱਡੇ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਰਵਾਨਾ ਹੋਏ ਸੀਗੇ। ਤਾਂ ਅਸੀਂ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਇਕੱਠ ਹੈ, ਤੁਸੀਂ ਦੇਖ ਸਕਦੇ ਹੋ ਕਿ ਰੋਡ ਦੇ ਉੱਤੇ ਕਿਵੇਂ ਗੱਡੀਆਂ ਲੱਗੀਆਂ ਹੋਈਆਂ ਨੇਗੀਆਂ, ਤੁਸੀਂ ਸਾਰੇ ਦੇਖ ਚੁੱਕੇ ਹੋਗੇ। ਤੇ ਕਿਵੇਂ ਲੋਕਾਂ ਦੇ ਵਿੱਚ ਉਤਸ਼ਾਹ ਹੈ ਜੀ, ਆਪਾਂ ਉਧਰ ਹੀ ਨਿਕਲਾਂ, ਇੱਕ ਸੰਗਤ ਲੰਘ ਜਾਂਦੋ ਜੀ। ਤੇ ਕਿਵੇਂ ਲੋਕਾਂ ਦੇ ਵਿੱਚ ਉਤਸ਼ਾਹ ਗਾ ਤੇ ਪੂਰੀ ਫੋਰਸ ਲੱਗੀ ਹੋਈ ਆ ਤੇ ਥਾਂ ਥਾਂ ਤੇ ਰੋਕਿਆ ਜਾ ਰਿਹਾ ਸੀਗਾ। ਤੇ ਫਿਰ ਵੀ ਨੌਜਵਾਨਾਂ ਦੇ ਵਿੱਚ ਜਿਹੜਾ ਜੋਸ਼ ਹੈ, ਪੂਰਾ ਇੰਨਾ ਜੋਸ਼ ਸੀਗਾ, ਇੰਨਾ ਰੋਕਣ ਦੇ ਬਾਵਜੂਦ ਵੀ ਅੱਜ ਜੀ ਬੇਸ਼ੱਕ ਪੁਲਿਸ ਪ੍ਰਸ਼ਾਸਨ ਨੇ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ ਆ, ਪਰ ਫਿਰ ਵੀ ਰੁਕੇ ਨਹੀਂ ਗਏ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਮਣੇ ਹੋ ਜੀ। ਹਾਂਜੀ।
ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਬਰਨਾਲਾ ਜ਼ਿਲ੍ਹੇ ਦੇ ਜਥੇਦਾਰ ਹਾਂ ਅਸੀਂ। ਅਸੀਂ ਭਾਨੇ ਸਿੱਧੂ ਦੇ ਗੁਆਂਢੀ ਹਾਂ। ਭਾਨਾ ਸਿੱਧੂ ਇੱਕ ਸਾਫ਼ ਸੁਥਰੀ ਦਿੱਖ ਵਾਲਾ ਨੌਜਵਾਨ ਹੈ। ਪੁਲਿਸ ਨੇ ਉਹਨਾਂ ਤੇ ਝੂਠੇ ਇਲਜ਼ਾਮ ਲਾ ਕੇ ਬੇਵਜ੍ਹਾ ਜਿਹੜੇ ਝੂਠੇ ਪਰਚੇ ਪਾਏ ਨੇ, ਅਸੀਂ ਉਹ ਰੱਦ ਕਰਾ ਕੇ, ਸਾਰੇ ਪਰਚੇ ਰੱਦ ਕਰਾ ਕੇ ਭਾਨੇ ਸਿੱਧੂ ਨੂੰ ਬਿਨਾਂ ਜ਼ਮਾਨਤ ਕਰਾਏ ਤੋਂ ਜੇਲ੍ਹ ਚੋਂ ਬਾਹਰ ਕਢਾਵਾਂਗੇ। ਜਿੰਨਾ ਚਿਰ ਭਾਨੇ ਸਿੱਧੂ ਨੂੰ ਅਸੀਂ ਜੇਲ੍ਹ ਚੋਂ ਬਾਹਰ ਨਹੀਂ ਕਢਾਉਂਦੇ, ਅਸੀਂ ਇੱਥੋਂ 1 ਇੰਚ ਵੀ ਨਹੀਂ ਹਿਲਦੇ।
ਸਾਰੇ ਪਰਚੇ ਜਿੰਨਾ ਚਿਰ ਪੁਲਿਸ ਪ੍ਰਸ਼ਾਸਨ ਰੱਦ ਨਹੀਂ ਕਰਦਾ, ਓਨਾ ਚਿਰ ਅਸੀਂ ਇੱਥੋਂ ਜਾਣ ਦੇ ਮੂਡ ਦੇ ਵਿੱਚ ਨਹੀਂ ਆ। ਜਿੰਨਾ ਚਿਰ ਸਾਰੇ ਪਰਚੇ ਰੱਦ ਕਰਾ ਕੇ ਭਾਨੇ ਸਿੱਧੂ ਨੂੰ ਨਾਲ ਲਿਜਾ ਕੇ ਅਸੀਂ ਇੱਥੋਂ ਫੇਰ ਹਿੱਲਾਂਗੇ।
ਜਿਵੇਂ ਅੱਜ ਬਹੁਤ ਸਾਰਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਰੋਕਣ ਦੀ ਮਤਲਬ ਕੋਸ਼ਿਸ਼ ਕੀਤੀ ਗਈ ਹੈ ਜੀ, ਹਨਾ, ਤੇ ਕਾਫੀ ਧੱਕੇਸ਼ਾਹੀ ਵੀ ਕੀਤੀ ਗਈ ਆ, ਤਾਂ ਫਿਰ ਵੀ ਨੌਜਵਾਨਾਂ 'ਚ ਜੋਸ਼ ਦੇਖਿਆ ਜੀ।
ਨੌਜਵਾਨਾਂ ਨੂੰ ਇਹੀ ਤੜਕੇ ਗਾਈਡਲਾਈਨਾਂ ਦਿੱਤੀਆਂ ਸੀ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਆਪਾਂ ਸਬਰ ਸੰਤੋਖ ਦੇ ਨਾਲ ਆਪਦੇ ਜਾਬਤੇ ਦੇ ਵਿੱਚ ਰਹਿ ਕੇ, ਇਹ ਪੀਸਫੁਲ ਪ੍ਰੋਟੈਸਟ ਹੈ। ਸਾਡੀਆਂ ਨੌਜਵਾਨਾਂ ਨੂੰ ਇਹੀ ਬੇਨਤੀਆਂ ਸੀ ਵੀ ਨੌਜਵਾਨੋ, ਜਿੱਥੇ ਤੁਹਾਨੂੰ ਪੁਲਿਸ ਰੋਕੂ, ਤੁਸੀਂ ਉੱਥੇ ਹੀ ਰੁਕ ਜਾਣਾ, ਤੁਸੀਂ ਪੁਲਿਸ ਪ੍ਰਸ਼ਾਸਨ ਨਾਲ ਬਹਿਸਣਾ ਨਹੀਂ, ਧੱਕਾ ਨਹੀਂ ਕਰਨਾ। ਕੋਈ ਗੱਲ ਨਹੀਂ, ਉਹ ਵੀ ਪੁਲਿਸ ਪ੍ਰਸ਼ਾਸਨ ਵਾਲੇ ਆਪਣੇ ਹੀ ਮੁੰਡੇ ਨੇ, ਆਪਣੇ ਹੀ ਬੱਚੇ ਨੇ ਉਹ ਵੀ, ਕੋਈ ਗੱਲ ਨਹੀਂ, ਉਹਨਾਂ ਦੀ ਮਜਬੂਰੀ ਆ, ਮੁਲਾਜ਼ਮ ਨੇ ਉਹ, ਹੈ। ਉਹਨਾਂ ਦਾ ਕਿਹੜਾ ਜੀ ਕਰਦਾ ਹੈ ਡਾਂਗਾਂ ਮਾਰਨ ਨੂੰ, ਸਾਡੇ ਬੱਚੇ ਨੇ ਉਹ, ਕੋਈ ਐਸੀ ਗੱਲ ਨਹੀਂ। ਪਰ ਅਸੀਂ ਆਪਣੇ ਨੌਜਵਾਨਾਂ ਨੂੰ ਇਹੀ ਤੜਕੇ ਸਮਝਾ ਕੇ ਤੁਰੇ ਆਂ, ਤੜਕੇ ਨੂੰ 9 ਵਜੇ ਤੁਰੇ ਆਂ ਵੀ ਆਪਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਬਹਿਸਣਾ ਨਹੀਂ। ਜਿੰਦਾਬਾਦ, ਜਿੰਦਾਬਾਦ।
ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦੇ ਵਿੱਚ ਬੜਾ ਜੋਸ਼ ਆ, ਜਿਹੜਾ ਕਿ ਉਹਨਾਂ ਦੀ ਲਹਿਰ ਹੈ ਚਲਾਈ ਗਈ ਆ, ਉਹਦੇ ਅੱਜ ਵੀ ਬਰਕਰਾਰ ਨੇ ਨੌਜਵਾਨ। ਹਾਂਜੀ ਬਾਬਾ ਜੀ।
ਨੌਜਵਾਨਾਂ ਨੂੰ ਫਿਰ ਹੁੰਦੀ ਆ ਜੀ ਜੋਸ਼, ਨਵਾਂ ਖੂਨ ਹੈ। ਜਦੋਂ ਅਸੀਂ ਨੌਜਵਾਨਾਂ ਵਰਗੇ, ਸਾਡੀ 20-22 ਸਾਲ ਦੀ ਉਮਰ ਹੁੰਦੀ ਸੀ, ਸਾਡੇ 'ਚ ਵੀ ਇਹੀ ਜੋਸ਼ ਸੀ। ਹੁਣ ਸਾਡੀ ਉਮਰ 50 ਸਾਲ, 52 ਸਾਲ ਦੀ ਹੈਗੀ। ਚਲੋ ਠੀਕ ਆ, ਉਮਰ ਦੇ ਹਿਸਾਬ ਨਾਲ ਹੁੰਦਾ, ਇਹ ਨਵਾਂ ਖੂਨ ਹੈ। ਜੋਸ਼ ਹੋਣਾ ਜ਼ਰੂਰੀ ਹੈ, ਪਰ ਜੋਸ਼ ਦੇ ਨਾਲ ਹੋਸ਼ ਵੀ ਜ਼ਰੂਰੀ ਹੈ। ਜੋਸ਼ ਦੇ ਨਾਲ ਹੋਸ਼ ਵੀ ਜ਼ਰੂਰੀ ਹੈ। ਜੋਸ਼ ਦੇ ਨਾਲ ਹੋਸ਼ ਵੀ ਜ਼ਰੂਰੀ ਆ। ਜਾਬਰ ਦਾ ਮੁਕਾਬਲਾ ਸਬਰ ਦੇ ਨਾਲ ਕਰਨਾ। ਇਹ ਪੀਸਫੁਲ ਪ੍ਰੋਟੈਸਟ ਹੈ ਸਾਡਾ। ਨੌਜਵਾਨਾਂ ਨੂੰ ਇਹੀ ਸਮਝਾਇਆ ਹੋਇਆ ਵੀ ਬੇਟਾ, ਕੋਈ ਗੱਲ ਨਹੀਂ, ਆਪਾਂ ਕਿਸੇ ਕਿਸਮ ਦੀ ਧੱਕੇਸ਼ਾਹੀ ਨਹੀਂ ਕਰਨੀ। ਇਹ ਪੀਸਫੁਲ ਪ੍ਰੋਟੈਸਟ ਹੈ ਵੀ ਆਪਾਂ ਪੀਸਫੁਲ ਰਹਿਣਾ।
ਹਾਂਜੀ, ਇੱਕ ਸਕਿੰਟ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ? ਠੀਕ ਹੈ ਜੀ। ਤੁਹਾਡੇ ਹੱਥ ਦੇ ਵਿੱਚ ਰੈਂਗੜਾ ਦੇਖ ਕੇ ਲੱਗਦਾ ਤੁਹਾਡਾ ਜਿਹੜਾ ਪੂਰੇ ਜੋਸ਼ ਨਾਲ ਇੱਥੇ ਤੱਕ ਪਹੁੰਚ ਕੀਤੀ ਹੈ।
ਹਾਂਜੀ ਹਾਂਜੀ, ਸਾਨੂੰ ਰਾਹ ਦੇ ਵਿੱਚ ਬਹੁਤ ਕੋਸ਼ਿਸ਼ ਕੀਤੀ ਰੋਕਣ ਦੀ, ਪਰ ਅਸੀਂ ਰੁਕੇ ਨਹੀਂ। ਬੜ ਬੜ ਟੂਲ ਤੇ ਸਾਡੇ ਬੰਦੇ ਵੀ ਕੁਛ ਪੁਲਿਸ ਨੇ ਫੜ ਲਏ ਤੇ ਹੁਣ ਉਹਨਾਂ ਨੂੰ ਛੁਡਾਉਣ ਦੇ ਲਈ ਪੂਰੀ ਕੋਸ਼ਿਸ਼ ਕੀਤੀ ਆ। ਸਾਨੂੰ ਲੰਘਣ ਨਹੀਂ ਸੀ ਦਿੰਦੇ, ਬੈਰੀਕੇਡ ਲਾ ਲੈਂਦੇ ਸੀ ਮੂਹਰੇ। ਫੇਰ ਅਸੀਂ ਆਹ ਪੀਟਰ ਨੇ ਸਾਨੂੰ ਬਹੁਤ ਬਚਾਇਆ ਹੈ। ਇਹੀ ਮੂਹਰੇ ਆਇਆ ਸਾਨੂੰ ਪੀਟਰ ਲੈ ਕੇ ਜੀ। ਤੇ ਪੁਲਿਸ ਨੇ ਸਾਡੇ ਉੱਤੇ ਹਮਲਾ ਵੀ ਕੀਤਾ ਜੀ ਇੱਕ ਦੋ ਮੁੰਡਿਆਂ ਦੇ ਉੱਤੇ, ਪਰ ਅਸੀਂ ਜੋ ਹਾਰ ਨਹੀਂ ਮੰਨੀ, ਅਸੀਂ ਇੱਥੇ ਤੱਕ ਪਹੁੰਚ ਗਏ।
ਠੀਕ ਹੈ। ਹੁਣ ਤੁਹਾਨੂੰ ਕੀ ਲੱਗਦਾ, ਸੰਗਰੂਰ ਦੇ ਵਿੱਚ ਤੁਸੀਂ ਸੰਗਰੂਰ ਜ਼ਿਲ੍ਹੇ 'ਚ ਪਹੁੰਚ ਚੁੱਕੇ ਹੋ, ਮਾਨ ਦੀ ਕੋਠੀ ਦੇ ਅੱਗੇ, ਹੈ ਨਾ?
ਹਾਂਜੀ।
ਤਾਂ ਕੀ ਲੱਗਦਾ ਤੁਹਾਨੂੰ, ਜਿਹੜਾ ਇੱਥੋਂ ਦਾ ਲੋਕਾਂ ਦਾ ਇਕੱਠ ਹੈ, ਕਿੱਡੀ ਕਾਫਲਾ ਹੋਊਗਾ ਇੱਥੇ?
ਕਾਫਲਾ ਜੀ ਦਾ ਅਣਗਿਣਤ ਬੰਦਾ ਹੀ ਆਇਆ ਜੀ, ਹਰ ਨੌਜਵਾਨ, ਹਰ ਬਜ਼ੁਰਗ ਸਾਡੇ ਨਾਲ ਤੁਰਿਆ ਬਾਂਹ ਨਾਲ ਬਾਂਹ ਜੋੜ ਕੇ। ਤੇ ਹੁਣ ਸਾਨੂੰ ਇੱਥੇ ਲੱਖੇ ਸਿਧਾਣੇ ਵੀਰ ਨੇ ਦੱਸਤਾ ਵੀ ਇੱਥੇ ਬਹਿ ਜਾਓ ਤੁਸੀਂ, ਵੀ ਇਹ ਸਾਡੇ ਮੇਨ ਆਗੂ ਬੰਦੇ ਗੱਲਬਾਤ ਕਰ ਰਹੇ ਨੇ। ਹੁਣ ਅਸੀਂ ਇੱਥੇ ਹੀ ਬੈਠੇ ਹਾਂ ਜੀ। ਹਾਂਜੀ।
ਅੱਛਾ, ਜਿਹੜੀ ਸਟੇਜ ਆ ਉਹ ਇੱਥੇ ਰੋਡ ਤੇ ਲੱਗੀ ਹੋਈ ਆ?
ਇੱਥੇ ਹੀ ਲੱਗੀ ਹੋਈ ਆ ਜੀ, ਸਾਰਾ ਕਾਫਲਾ ਸਾਡਾ ਇੱਥੇ ਹੀ ਰੁਕੂਗਾ ਅੱਜ।
ਠੀਕ ਹੈ ਜੀ।
ਤੇ ਦੋਸਤੋ, ਇਹ ਨੌਜਵਾਨ ਸੀਗੇ ਜਿਨ੍ਹਾਂ ਨੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਉਠਾਈ। ਬੇਸ਼ੱਕ ਬਹੁਤ ਸਾਰੇ ਇਹਨਾਂ ਨੂੰ ਰਸਤੇ ਵਿੱਚ ਰੋਕਣ ਦੀਆਂ ਬਹੁਤ ਸਾਰੀਆਂ ਰੁਕਾਵਟਾਂ ਖੜ੍ਹੀਆਂ ਕੀਤੀਆਂ ਗਈਆਂ, ਪਰ ਫਿਰ ਵੀ ਜਿਹੜਾ ਇਹਨਾਂ ਦਾ ਲਕਸ਼ ਸੀਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਤੱਕ ਪਹੁੰਚ ਕਰਨੀ ਆ, ਭਾਨੇ ਸਿੱਧੂ ਦੇ ਹੱਕ ਦੀ ਆਵਾਜ਼ ਬਣਨਾ, ਤਾਂ ਇਹ ਸੰਗਰੂਰ ਪਹੁੰਚੇ ਨੇਗੇ। ਆਓ ਤੁਹਾਨੂੰ ਇਹਨਾਂ ਵੀਰ ਵਰਗਿਆਂ ਦੇ ਹੋਰ ਵੀ ਤੁਹਾਨੂੰ ਹੋਰ ਨੌਜਵਾਨ ਮਿਲਾਉਂਦੇ ਆ ਜਿਹੜੇ ਭਾਨੇ ਸਿੱਧੂ ਦੇ ਹੱਕ ਵਿੱਚ ਆਏ ਨੇ। ਅਸਾਂ ਕੀ ਮੰਗ ਕਰਦੇ ਹਾਂ?
ਮੰਗ ਅਸੀਂ ਐਂ ਕਰਦੇ ਹਾਂ ਜੀ, ਭਾਨੇ ਸਿੱਧੂ ਨੂੰ ਛੱਡਿਆ ਜਾਵੇ ਤੇ ਰਿਹਾਈ ਕੀਤਾ ਜਾਵੇ, ਜਾਂ ਬਾਕੀ ਜਿਹੜੇ ਸਾਡੇ ਹੋਰ ਮੁੰਡੇ ਫੜੇ ਨੇ ਉਹਨਾਂ ਨੂੰ ਵੀ ਛੱਡਿਆ ਜਾਵੇ।
ਠੀਕ, ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਆਏ ਜੀ ਮਹਿਲ ਕਲਾਂ ਤੋਂ, ਬਰਨਾਲਾ ਜ਼ਿਲ੍ਹਾ ਤੋਂ। ਹਾਂਜੀ।
ਠੀਕ ਹੈ ਹਾਂਜੀ ਹਾਂਜੀ ਹਾਂਜੀ। ਇਹ ਸੀਗੇ ਨੌਜਵਾਨ ਜਿਨ੍ਹਾਂ ਨੂੰ ਤੁਸੀਂ ਦੇਖਿਆ ਗਿਆ ਕਿ ਬੜੇ ਉਤਸ਼ਾਹ ਦੇ ਨਾਲ ਸੰਗਰੂਰ ਦੀ ਧਰਤੀ ਤੇ ਪਹੁੰਚੇ ਨੇਗੇ। ਤੇ ਤੁਹਾਨੂੰ ਹੋਰ ਵੀ ਅਸੀਂ ਦਿੰਦੇ ਰਹਾਂਗੇ ਅਪਡੇਟ, ਤੁਸੀਂ ਸਾਡੇ ਨਾਲ ਜੁੜੇ ਰਹੋ ਇਹ ਸਾਰੀਆਂ ਗੱਲਾਂ ਦੇਖਣ ਦੇ ਲਈ ਜੀ।
ਨਾਲ ਲਿਖਾ ਸਕਦਾ। ਅਸੀਂ ਇੰਨਾ ਕਹਿੰਦੇ ਹੋਏ ਬਾਈ ਧੰਨਵਾਦੀਆਂ, ਜੇ ਕਿਸੇ ਵੀਰ ਨੇ ਬੋਲਣਾ ਤਾਂ ਆਪਦਾ ਨਾਮ ਲਿਖਾ ਦਿਓ।
ਲੱਖਾਂ ਹੁਣ ਕਿੱਥੇ ਫਿਰਦਾ ਹੈ ਕੀ ਪਤਾ।
ਕਿਸਾਨ ਵੀਰੋ,
ਟਰੱਕਾਂ ਦੇ ਕੋਲੇ, ਟਰੱਕਾਂ ਕੋਲੇ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈ ਹੈ।
ਚੱਲ ਚੱਲ, ਠੀਕ ਹੈ, ਠੀਕ ਹੈ,
ਸਾਰੀਆਂ ਰੋਕਾਂ ਟੋਕਾਂ ਤੋੜ ਕੇ
ਆ ਜਾ।
ਲਓ ਜੀ, ਦੇਖੋ ਜੀ ਮੜਾ ਜੀ ਕਿਵੇਂ ਤੋੜਿਆ ਜਾ ਰਿਹਾ।
ਚੱਲ ਕੀ ਬਾਈ ਯਾਰ।
ਜਿਹੜਾ ਭੰਨਣਗੇ। ਲੋਕਤੰਤਰ ਇੱਕ ਆਪਾਂ ਬੋਲਣਾ ਬਦਲਦਾ, ਦੂਜਾ ਲੋਕਤੰਤਰ ਉਹ ਹੁੰਦਾ ਜਿਹਦੇ ਅਸੀਂ ਮੰਨਦੇ ਹਾਂ ਲੋਕਾਂ ਦੀ ਤਾਕਤ। ਆਪਣੇ ਸਾਹਮਣੇ ਬੈਠੇ ਆ ਮੇਰਾ ਵੀ ਭਾਈ ਤੇ ਸਾਡੇ ਬੀਕੇਯੂ ਏਕਤਾ ਆਜ਼ਾਦ ਦੇ ਜ਼ਿਲ੍ਹਾ ਆਗੂ ਇੱਥੇ ਸੰਤ ਰਾਮ ਜੀ ਪਹੁੰਚੇ ਆ, ਉਹ ਆਉਣ ਜੀ ਕੋਲ। ਤੇ ਉਹਨਾਂ ਤੋਂ ਬਾਅਦ ਆਪਾਂ ਗੁਰਵਿੰਦਰ ਸਿੰਘ ਗੁੱਡਾਵਾਲ ਇੱਕ ਗੀਤਕਾਰ ਹੈ ਨਵਾਂ ਵੀਰ, ਉਹਦਾ ਗੀਤ ਸੁਣ ਲਓ ਮੇਰਾ ਵੀਰ। ਇੱਕ ਤੁਹਾਨੂੰ ਮੈਂ ਬੇਨਤੀ ਫੇਰ ਕਰਦਾ ਵੀ ਜਿੱਥੇ ਵੀ ਖੜੇ ਹੋ ਉੱਥੇ ਬਹਿ ਜਾਓ। ਆਪਾਂ ਨੇ ਦੇਖੋ 47 ਦੇਖੀ ਹੈ।
ਵਿੱਚ ਵਿੱਚ ਪਿੰਡਾਂ 'ਚ ਨਾ ਕਿਹੜਾ ਵਾਲੇ ਡਰਦੇ ਕਰਦੇ
ਕੰਨੂ ਕਿੱਧਰ ਗਿਆ ਕੰਨੂ?
ਮੈਨੂੰ ਤਾਂ ਉਹਦੀ ਦੇਖ ਲੈਣੀ ਮੈਂ ਸਿਸਟਮ
ਆਇਆ ਨਾਲ ਜੀ ਅੱਧਾ ਪੰਜਾਬ ਉਰੇ ਰਹਿ ਗਿਆ।
ਲੁਧਿਆਣਾ ਹਰਿਆਣਾ ਸਾਰਾ ਇਕੱਠਾ।
ਇਹ ਸੰਗਰੂਰ ਮੇਨ ਰੋਡ ਹਾਈਵੇ ਤੇ ਜਿਹੜੇ ਲੋਕ ਭਾਨੇ ਸਿੱਧੂ ਦੇ ਹੱਕ 'ਚ ਆਏ ਨੇ, ਰੋਡ ਤੇ ਬੈਠੇ ਨੇਗੇ। ਬੇਸ਼ੱਕ ਉਹਨਾਂ ਨੂੰ ਕੋਠੀ ਦੇ ਅੱਗੇ ਤੱਕ ਨਹੀਂ ਜਾਣ ਦਿੱਤਾ ਗਿਆ, ਪ੍ਰਸ਼ਾਸਨ ਵੱਲੋਂ ਰਸਤੇ ਵਿੱਚ ਹੀ ਰੋਕਿਆ ਗਿਆ।
ਕਿਹੜਾ ਤੇਰੇ ਰਸਤਾ ਦਾ?
ਰੋਟੀ ਨਹੀਂ ਦੇਖੀ ਕਿਤੇ ਯਾਰ, ਰੋਟੀ ਨਹੀਂ ਦੇਖੀ ਕਿਤੇ। ਉਹੀ ਸ਼ਿਕਾਰ ਤੁਹਾਡੀ ਨੌਜਵਾਨੀ ਦਾ ਖੇਡਣ ਲਈ ਇਹ ਉਤਾਰੂ ਹੋ ਚੁੱਕੇ ਆ। ਉਧਰ ਨੂੰ ਗੱਲ ਜਾਣਾ ਚਾਹੁੰਦੇ ਆ। ਮਸਾਂ ਪੰਜਾਬ ਦੀ ਜਵਾਨੀ ਪੁੰਗਰੀ ਹੈ, ਮਸਾਂ ਆਹ ਚਿਹਰੇ ਦਿਖਣ ਲੱਗੇ ਆ ਲੰਮੇ ਸਮੇਂ ਬਾਅਦ। ਜੋ ਬਰਾਤਾਂ, ਜੋ ਜੰਨਾਂ ਮਾਝੇ ਚੋਂ ਅੱਜ ਤੱਕ ਨਹੀਂ ਚੜ੍ਹੀਆਂ, ਪਿੰਡਾਂ ਦੇ ਪਿੰਡ ਤਬਾਹ ਕੀਤੇ, ਪਰਿਵਾਰਾਂ ਦੇ ਪਰਿਵਾਰ ਤਬਾਹ ਕੀਤੇ, ਦੋ ਚੌਂ ਦੇ ਜਵਾਕ ਤੱਕ ਮਾਰ ਦਿੱਤੇ ਗਏ ਝੂਠੇ ਮੁਕਾਬਲਿਆਂ 'ਚ, ਉਹੀ ਦੌਰ ਲਿਆਉਣਾ ਚਾਹੁੰਦੇ ਆ। ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੁੱਛਣਾ ਚਾਹੁੰਦੇ ਆ ਵੀ ਟਰੈਕਟਰ ਕਾਹਦੇ ਲਈ ਲਾ ਰਿਹਾ ਬੁਲਟ ਪ੍ਰੂਫ ਵੀ? ਬਿਆਨ ਸੁਣਿਆ ਹੋਣਾ ਤੁਸੀਂ, ਬਿਆਨ 11 ਜਨਵਰੀ ਦਾ ਬਿਆਨ ਹੈ ਮੁੱਖ ਮੰਤਰੀ ਦਾ। ਸਾਰੇ ਅਖਬਾਰਾਂ ਦੇ ਵਿੱਚ ਇਸ਼ਤਿਹਾਰ ਲੱਗੇ ਸੀ ਕਿ ਗੈਂਗਸਟਰਾਂ ਦਾ ਸਫਾਇਆ ਕਰਨਾ ਹੈ। ਜੇ ਆਹ ਮੋੜ ਤੇ ਜਿਉਂਦੇ ਆ, ਅਗਲੇ ਦੇ ਹੋਵਾਂਗੇ ਨਹੀਂ, ਇਹਦਾ ਕੋਈ ਪਤਾ ਨਹੀਂ। ਇਹ ਮੁੱਖ ਮੰਤਰੀ ਕਹਿੰਦਾ ਹੁੰਦਾ। ਆ ਉਹੀ ਜਵਾਨੀ ਹੈ ਤੁਸੀਂ ਪੰਜਾਬ ਦੀ, ਜਿਨ੍ਹਾਂ ਨੇ ਇਹ ਮੁੱਖ ਮੰਤਰੀ ਬਣਾਇਆ ਹੈ। ਤੇ ਭੱਜ ਭੱਜ ਕੇ ਝੰਡੇ ਲਾਉਂਦੇ ਸੀ, ਇਹ ਤੇਲ ਆਪਣੇ ਪੱਲੇ ਫੂਕਦੇ ਸੀ। ਕਿੰਨਾ ਜ਼ੋਰ ਲਾਇਆ ਵੀ ਤੁਸੀਂ ਜਦੋਂ ਕਦੇ ਮੁੱਖ ਮੰਤਰੀ ਆ ਭਗਵੰਤ ਆਉਂਦਾ ਸੀ, ਕਿਵੇਂ ਬਨੇਰਿਆਂ ਤੇ, ਕਿਵੇਂ ਕੋਠਿਆਂ ਤੇ ਚੜ੍ਹ ਕੇ, ਦਰਖਤਾਂ ਤੇ ਚੜ੍ਹ ਕੇ ਇਹਦਾ ਭਾਸ਼ਣ ਸੁਣਦੇ ਰਹੇ ਆ। ਤੇ ਅੱਜ ਇਹ ਕਹਿੰਦਾ ਮਸਲ ਦੇਣੇ ਆ, ਕੁਚਲ ਦੇਣੇ ਆ, ਕੋਈ ਨਹੀਂ ਬੋਲਣ ਦੇਣਾ, ਚਾਹੇ ਪੱਤਰਕਾਰ ਆ। ਅੱਜ ਕਿੰਨੇ ਪੱਤਰਕਾਰ ਚੱਕ ਕੇ ਥਾਣਿਆਂ 'ਚ ਬੰਦ ਕੀਤੇ ਗਏ ਆ। ਆਹ ਲਾਠੀ ਚਾਰਜ ਕੀਤਾ ਸੀ, ਡਾਂਗਾਂ ਵਰ੍ਹਾਈਆਂ ਪੁਲਿਸ ਨੇ। ਆਹ ਮੁੰਡੇ ਮੇਰੇ ਕੋਲ ਹੁਣ ਆਏ ਆ, ਢੂਈਆਂ ਦੇ ਲਾਸ਼ਾਂ ਪਈਆਂ ਨੇ ਇਹਨਾਂ ਦੇ। ਆਹ ਖੜੇ ਆ, ਦੇਖ ਲਓ, ਆਹ ਮੁੰਡੇ ਕੁੱਟੇ ਗਏ ਆ ਪੁਲਿਸ ਦੁਆਰਾ। ਸੋ ਇਹ ਪੁੱਛਣਾ ਚਾਹੁੰਦੇ ਆ ਤੇ ਪ੍ਰਸ਼ਾਸਨ ਖੜਾ ਸੁਣਦਾ ਹੈ ਕਿ ਪਹਿਲੀ ਗੱਲ ਇਹ ਜਵਾਬ ਦੇਵੇ ਪ੍ਰਸ਼ਾਸਨ ਕਿ ਇਹ ਜਿਹੜਾ ਧੱਕਾ ਤੁਸੀਂ ਕਰ ਰਹੇ ਹੋ, ਜ਼ੁਲਮ ਕਰ ਰਹੇ ਹੋ, ਕੀ ਆਪਣੇ ਤੌਰ ਤੇ ਕਰ ਰਹੇ ਹੋ ਕਿ ਹਦਾਇਤ ਮੁੱਖ ਮੰਤਰੀ ਦੀ ਹੈ? ਜਿਵੇਂ ਬਰਗਾੜੀ ਗੋਲੀ ਚੱਲੀ, ਬਹਿਬਲ ਕਲਾਂ ਕਾਂਡ ਵਾਪਰਿਆ, ਉਦੋਂ ਵੀ ਕਹਿੰਦੇ ਸੀ ਪੁਲਿਸ ਅਣਪਛਾਤੀ ਹੈ। ਇਹੀ ਮੁੱਖ ਮੰਤਰੀ ਕਹਿੰਦਾ ਵੀ ਪੁਲਿਸ ਅਣਪਛਾਤੀ ਹੈ। ਇਹ ਬਾਦਲ ਕਹਿੰਦੇ ਸੀ ਪੁਲਿਸ ਅਣਪਛਾਤੀ ਬਣਾ ਦਿੱਤੀ ਬਾਦਲਾਂ ਨੇ। ਅੱਜ ਜਿਹੜੀ ਸਾਡੀ ਜਵਾਨੀ ਕੁੱਟੀ ਹੈ ਪੁਲਿਸ ਨੇ ਭਾਈ, ਕੀ ਇਹ ਪੁਲਿਸ ਅਣਪਛਾਤੀ ਬਣਾਉਣਗੇ ਅੱਜ ਵੀ?
ਅੱਜ ਭਾਨੇ ਦੇ ਨਾਲ ਜੋ ਜ਼ੁਲਮ ਹੋਇਆ, ਤਸ਼ੱਦਦ ਢਾਇਆ, ਕੁੱਟਮਾਰ ਕੀਤੀ ਹੈ, ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਭੇਜੀ ਹੈ। ਤੇ ਲੁਧਿਆਣੇ ਦਾ ਡੀਸੀਪੀ ਕਹਿ ਰਿਹਾ ਤੇਜਾ ਸਿੰਘ ਕਿ ਨਾ ਜੀ, ਇਹ ਬੇਫਜ਼ੂਲ ਗੱਲਾਂ ਨੇ, ਗਲਤ ਇਲਜ਼ਾਮਬਾਜ਼ੀ ਕਰਦੇ ਆ। ਮੈਂ ਇੱਥੋਂ ਖੜੀ, ਆਹ ਲੋਕ ਰੱਬ ਵਰਗੇ ਹੁੰਦੇ ਆ, ਤੁਸੀਂ ਰੱਬ ਵਰਗੇ ਹੋ, ਹਰ ਇਨਸਾਨ ਦੇ ਅੰਦਰ ਰੱਬ ਪਰਮਾਤਮਾ ਵਸਦਾ ਹੈ। ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਕਹਿਣਾ, ਮੈਂ ਡੀਸੀਪੀ ਨੂੰ ਕਹਿਣਾ ਚਾਹੁੰਦਾ ਵੀ ਸਿੱਖ ਤੂੰ ਹੈ, ਸਿੱਖ ਮੈਂ ਹਾਂ, ਆਪਣੇ ਬੱਚੇ ਲੈ ਕੇ ਦਰਬਾਰ ਸਾਹਿਬ ਆ ਜਾ, ਮੈਂ ਆਉਣਾ। ਜੇ ਤੂੰ ਇਹ ਸਾਬਤ ਕਰ ਦੇ, ਇਹ ਗੱਲ ਕਹਿਣੇ ਸਹੁੰ ਪਾ ਜੇ ਵੀ ਭਾਨੇ ਤੇ ਤਸ਼ੱਦਦ ਨਹੀਂ ਹੋਇਆ, ਉਹ ਨੰਗਾ ਕਰਕੇ ਉਹਦੀ ਵੀਡੀਓ ਬਣਾ ਕੇ ਮੁੱਖ ਮੰਤਰੀ ਨੂੰ ਨਹੀਂ ਭੇਜੀ ਗਈ, ਤਾਂ ਅਸੀਂ ਇੱਕ ਵਾਰੀ ਵੀ ਨਹੀਂ ਤੈਨੂੰ ਕਹਿੰਦੇ ਵੀ ਭਾਨੇ ਨੂੰ ਛੱਡ ਦੇ। ਪਰ ਭਰਾਵੋ, ਆਪਾਂ ਇਹ ਪੰਜਾਬ ਨੂੰ ਮੈਂ ਵਾਰ-ਵਾਰ ਕਹਿਣਾ, ਕਿਸੇ ਲੀਹ ਤੇ ਚੜਾਉਣਾ ਹੈ। ਬਦਲਾਅ ਤੁਸੀਂ ਦੇਖ ਲਿਆ, ਬਦਲਾਅ ਬਦਲਾਖੋਰੀ 'ਚ ਬਦਲ ਗਿਆ ਯਾਰ। ਇਹੀ ਸੰਤਾਪ ਦੇ ਜਿਹੜੇ ਝੱਲਦੇ ਸੀ ਲੋਕ, ਝੂਠੇ ਮੁਕੱਦਮੇ, ਪੁਲਿਸ ਦੀਆਂ ਕੁੱਟਾਂ, ਜੇਲ੍ਹਾਂ, ਥਾਣਿਆਂ ਤਸ਼ੱਦਦ, ਇਹ ਤੋਂ ਅੱਕੇ ਹੋਏ ਲੋਕਾਂ ਨੇ ਲਿਆਂਦਾ ਸੀ। ਇਹ ਸਾਰਿਆਂ ਨੂੰ ਟੱਪ ਗਿਆ, ਇਹ ਸਾਰਿਆਂ ਨੂੰ ਮਾਤ ਪਾਊ, ਤੁਸੀਂ ਦੇਖ ਲਿਓ। ਪਾਤੀ, ਪਾ ਦਿੱਤੀ ਯਾਰ, ਹਜੇ 2 ਸਾਲ ਵੀ ਨਹੀਂ ਹੋਏ, ਪਾਤੀ ਮਾਤ। ਸੋ ਇਸ ਕਰਕੇ ਮੇਰਾ ਵੀਰ, ਸਟੇਜ ਦੀ ਕਾਰਵਾਈ ਲਗਾਤਾਰ ਚੱਲਦੀ ਰਹੂ, ਸੁਣਦੇ ਰਹੋ। ਕੋਈ ਨਾ ਕੋਈ ਇੱਥੇ ਫੈਸਲਾ ਅੱਜ ਕਰਕੇ ਜਾਵਾਂਗੇ, ਨਹੀਂ ਹੁੰਦਾ ਤਾਂ ਫਿਰ ਇਹ ਲੰਮਾ ਚੱਲੂਗਾ। ਇਹਨਾਂ ਨੂੰ ਕਹਿਣਾ ਭਾਈ ਜੋ ਤੁਸੀਂ ਕਰਨਾ ਚਾਹੁੰਦਾ ਪ੍ਰਸ਼ਾਸਨ, ਤੁਹਾਨੂੰ ਖੁੱਲ੍ਹੀ ਛੁੱਟੀ ਹੈ, ਗੋਲੀਆਂ ਮਾਰ ਦਿਓ, ਡਾਂਗਾਂ ਮਾਰ ਦਿਓ, ਬੁਛਾੜਾਂ ਪਾਣੀ ਦੀਆਂ ਮਾਰ ਦਿਓ, ਜੋ ਕਰਨਾ ਕਰ ਲਓ, ਪਰ ਇਹ ਭੁੱਲ ਜਿਓ ਵੀ ਜਿਉਂਦਿਆਂ ਜੀ ਸਾਡੀ ਆਵਾਜ਼ ਨਹੀਂ ਦੱਬ ਸਕਦੇ। ਨੌਜਵਾਨੋ, ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ। ਜੀਰੇ ਦੇ ਵਿੱਚ ਅੱਜ ਤੋਂ 20 ਕੁ ਦਿਨ ਪਹਿਲਾਂ ਦੋ ਮੁੰਡਿਆਂ ਦਾ ਐਨਕਾਊਂਟਰ ਹੋਇਆ। ਉਹਦੇ ਵਿੱਚ ਇੱਕ ਮੁੰਡਾ ਉਹ ਮਾਰਿਆ ਗਿਆ ਜਿਹਦੇ ਉੱਤੇ ਇੱਕ ਵੀ ਮੁਕੱਦਮਾ 751 ਦਾ ਵੀ ਦਰਜ ਨਹੀਂ ਸੀ। ਉਹਨੂੰ ਵੀ ਗੈਂਗਸਟਰ ਕਹਿ ਕੇ ਮਾਰਿਆ। ਉਹ ਗਰੀਬ ਪਰਿਵਾਰ ਵਿਚਾਰਾ ਸਾਹਮਣੇ ਵੀ ਆਇਆ, ਪਰ ਉਹਨਾਂ ਦੀ ਆਵਾਜ਼ ਦੱਬ ਦਿੱਤੀ ਗਈ ਹੈ। ਇਹਦਾ ਬਹਾਨਾ ਚਲੋ ਇੱਕ ਆ ਬਾਈ ਪੈਸੇ ਡਿੱਗੇ ਆ ਕਿਸੇ ਦੇ ਭਾਈ, ਕਿੰਨੇ ਪੈਸੇ ਬਾਈ? ਆ ਦੇ ਦਿਓ ਬਾਈ, ਆ ਦੇ ਦਿਓ ਬਾਈ। ਤੇ ਮੋਬਾਈਲ ਵੀ ਹੈ, ਇੱਕ ਮੋਬਾਈਲ ਆ ਬਾਈ, ਇਹ ਫੜ ਲਓ ਕਿਸੇ ਕੋਲੇ, ਇੱਥੇ ਆਇਆ ਸਾਨੂੰ ਕਿਸੇ ਦਾ ਨਿਕਲ ਗਿਆ ਹੁਣ। ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਭਾਨਾ ਦਾ ਚਲੋ ਇੱਕ ਚਿਹਰਾ ਸੀ, ਲੋਕਾਂ ਨਾਲ ਖੜਦਾ ਸੀ, ਠੱਗ ਏਜੰਟਾਂ ਦੇ ਖਿਲਾਫ ਭਾਨਾ ਲੜਿਆ। ਉਹਨਾਂ ਪਤਾ ਨਹੀਂ ਲੱਖਾਂ ਨਹੀਂ ਕਈ ਕਰੋੜਾਂ ਰੁਪਈਆ ਭਾਨੇ ਨੇ ਵਾਪਸ ਕਰਾਇਆ। ਜਿਹੜਾ ਕੰਮ ਇਹ ਕਹਿੰਦੇ ਭਾਨਾ ਕੌਣ ਹੁੰਦਾ ਹੈ? ਭਾਨਾ ਕਹਿੰਦੇ ਸਰਕਾਰ ਨੂੰ ਚੈਲੰਜ ਕਰਦਾ ਹੈ। ਯਾਰ ਭਾਨੇ, ਝੋਟੇ, ਲੱਖੇ ਪੈਦਾ ਕਿਉਂ ਹੋਣ ਜੇ ਕੰਮ ਸਰਕਾਰਾਂ ਕਰਦੇ ਨੇ ਬਾਈ? ਅਸੀਂ ਕਹਿੰਦੇ ਆ 14,000 ਕਰੋੜ ਦੀ ਠੱਗੀ ਹੈ ਪੰਜਾਬ, 14,000 ਕਰੋੜ ਦੀ, ਤੇ ਹਜ਼ਾਰਾਂ ਏਜੰਟ ਆ ਜਿਹੜੇ ਬਿਨਾਂ ਲਾਇਸੈਂਸ ਤੋਂ ਬੈਠੇ ਆ, ਤੇ ਲਾਇਸੈਂਸ ਦੇਣਾ ਕਿਹਨੇ ਹੁੰਦਾ ਹੈ? ਸੂਬਾ ਸਰਕਾਰ ਨੇ। ਪਰਸੋਂ ਬੋਲ ਰਿਹਾ ਪੰਜਾਬ ਦਾ ਮੁੱਖ ਮੰਤਰੀ ਕਿ ਜੀ ਮੈਂ ਸਭ ਤੋਂ ਜ਼ਿਆਦਾ ਪਾਰਲੀਮੈਂਟ ਦੇ ਵਿੱਚ ਠੱਗ ਏਜੰਟਾਂ ਦੇ ਖਿਲਾਫ ਬੋਲਿਆ। ਤੂੰ ਤਾਂ ਭਾਈ ਬਹੁਤ ਗੱਲਾਂ ਬੋਲਦਾ ਰਿਹਾ, ਤੂੰ ਤਾਂ ਕਹਿੰਦੇ ਗਨਮੈਨਾਂ ਦੇ ਖਿਲਾਫ ਵੀ ਬੋਲਦਾ ਰਿਹਾ, ਤੂੰ ਮਸ਼ਹੂਰੀਆਂ ਦੇ ਖਿਲਾਫ ਵੀ ਬੋਲਦਾ ਰਿਹਾ, ਤੂੰ ਫੋਟੋਆਂ ਦੇ ਖਿਲਾਫ ਵੀ ਬੋਲਦਾ ਰਿਹਾ, ਤੂੰ ਚਿੱਟੇ ਦੇ ਖਿਲਾਫ ਵੀ ਬੋਲਦਾ ਰਿਹਾ। ਇੱਕ ਵੀ ਕਾਰਵਾਈ 21-22 ਮਹੀਨਿਆਂ 'ਚ ਸਰਕਾਰ ਨੂੰ ਹੋ ਗਏ, ਇੱਕ ਵੀ ਕਾਰਵਾਈ ਦੱਸ ਦਿਓ ਕਿ ਝੂਠੇ ਠੱਗ ਏਜੰਟ ਦੇ ਉੱਤੇ ਕੋਈ ਕਾਰਵਾਈ, ਮੁਕੱਦਮਾ ਦਰਜ ਹੋਇਆ ਜਾਂ ਲੱਖ ਰੁਪਈਆ ਛੱਡੋ 50,000 10,000 ਵੀ ਸਰਕਾਰ ਨੇ ਵਾਪਸ ਕਰਾਇਆ। ਇਹ ਕੰਮ ਫਿਰ ਭਾਨੇ ਦਾ ਕਿ ਸਰਕਾਰ ਦਾ? ਅੱਕੇ ਹੋਏ ਲੋਕ, ਥੱਕੇ ਹੋਏ ਲੋਕ ਜਾਂਦੇ ਆ ਪੁਲਿਸਾਂ ਕੋਲੇ, SHO ਕੋਲੇ, SSPਆਂ ਕੋਲੇ ਜਾਂਦੇ ਆ, ਮੰਤਰੀ MLA ਕੋਲੇ ਕਿ ਸਾਨੂੰ ਜੀ ਇਨਸਾਫ ਦਿਓ, ਠੱਗੀ ਵੱਜ ਗਈ। ਉਹ ਕਹਿੰਦੇ ਸਾਨੂੰ ਪੁੱਛ ਕੇ ਦਿੱਤੇ ਵੀ ਮੈਨੂੰ ਆਹ ਜਵਾਬ ਮਿਲਦਾ। ਅੱਛਾ ਤੁਸੀਂ ਹੋਰ ਦੇਖ ਲਓ, ਤੁਹਾਡੇ ਨਾਲ ਠੱਗੀ ਵੱਜ ਜੇ, ਠੱਗੀ ਵੱਜ ਜੇ, ਤੁਸੀਂ ਦਰਖਾਸਤ ਦਿਓ ਕਿ ਸਾਡਾ 5 50 25 ਠੱਗੀ ਵੱਜ ਗਈ ਲੱਖ ਦੀ ਜੀ। ਉਹ ਕਹਿਣਗੇ ਲਿਆਓ ਦਰਖਾਸਤ ਦੇ ਦਿਓ, ਸਿੱਧਾ ਪਰਚਾ ਨਹੀਂ ਹੁੰਦਾ ਇਹ 'ਚ, ਪੜਤਾਲ ਹੋਊਗੀ। ਭਾਨੇ ਦੇ ਪਹਿਲਾ ਪਰਚਾ 10,000 ਫਿਰੌਤੀ ਦਾ।